ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ DC KHAROUD. ਅੱਜ ਤੋਂ ਸੌ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਅਕਾਲੀ ਸ਼ਬਦ ਬੜਾ ਮਹਾਨ ਸ਼ਬਦ ਸੀ। ਮਤਲਬ ਸਿਰ ਝੁਕ ਜਾਂਦਾ ਸੀ ਯਾਰ ਵੀ ਅਕਾਲੀ ਆ ਗਏ, ਹੈ ਨਾ। ਬੜੀ ਆਸਥਾ ਵੀ ਸੀ, ਰਿਸਪੈਕਟ ਸੀ ਲੋਕਾਂ ਦੇ ਮਨ 'ਚ ਅਕਾਲੀ ਸ਼ਬਦ ਲਈ। ਪਰ ਕੁਝ ਕੁ ਲੀਡਰਾਂ ਨੇ ਰੋਲ ਕੇ ਰੱਖਤਾ। ਸੇਮ ਉਵੇਂ ਹੀ ਇਨਕਲਾਬ ਦਾ ਨਾਅਰਾ ਸੀ, ਹੈ ਨਾ। ਇਨਕਲਾਬ ਕਿੱਡਾ, ਸਾਡੇ ਸ਼ਹੀਦਾਂ ਨੇ ਕਿੱਡਾ ਮਹਾਨ ਨਾਅਰਾ ਬਣਾਇਆ ਵੀ ਲੋਕਾਂ ਦੀ ਬਾਂਹ ਫੜਨ ਲਈ, ਗਰੀਬ ਡਿੱਗਦੇ ਨੂੰ ਚੱਕਣ ਲਈ, ਹੈ ਨਾ। ਪਰ ਰੋਲ ਕੇ ਰੱਖਤਾ। ਮੈਂ ਪਿੱਛੇ ਜਿਹੇ ਯੂਨੀਵਰਸਿਟੀ ਵਿੱਚ ਨਾ ਇਨਕਲਾਬ ਦੇ ਨਾਅਰੇ ਲਾ ਰਿਹਾ ਸੀ, ਤੁਸੀਂ ਵੀਡੀਓ ਦੇਖੀ ਹੋਣੀ ਹੈ ਨਾ। ਉੱਥੇ ਲੰਘਦੇ ਲੰਘਦੇ ਮੈਂ ਜੋਸ਼ ਵਿੱਚ ਲਾ ਰਿਹਾ ਸੀ, ਲੰਘਦੇ ਲੰਘਦੇ ਕੰਨ 'ਚ ਮੁੰਡਾ ਇੱਕ ਗੱਲ ਕਹਿ ਗਿਆ, ਕਹਿੰਦਾ ਬਾਈ ਆਹ ਨਾ ਲਾ ਇਨਕਲਾਬ ਵਾਲਾ, ਹੈ ਨਾ। ਮੈਂ ਸੋਚਿਆ ਯਾਰ ਵੀ ਇਹਨੂੰ ਕੀ ਤਕਲੀਫ ਆ, ਪਰ ਫੇਰ ਸਮਝ ਆਈ ਹੌਲੀ ਹੌਲੀ, ਦੋ ਤਿੰਨ ਦਿਨ ਉਹਦੀ ਸੋ ਦਿਮਾਗ 'ਚ ਖਿਆਲ ਚੱਲੀ ਗਏ ਵੀ ਯਾਰ ਇਹ ਕਿਉਂ ਕਿਹਾ। ਫਿਰ ਸਮਝ ਆਈ ਵੀ ਜਿਹੜੀਆਂ ਉਮੀਦਾਂ ਲੈ ਕੇ ਇਹਨਾਂ ਨੇ ਵੋਟ ਪਾਈ ਸੀ ਜਾਂ ਜਿਹੜੀ ਆਸਾਂ ਲੈ ਕੇ ਇਹਨਾਂ ਨੇ ਸੰਘਰਸ਼ ਕਰਿਆ ਸੀ, ਉਹ ਸੰਘਰਸ਼, ਉਹ ਉਮੀਦਾਂ ਟੁੱਟ ਚੁੱਕੀਆਂ ਨੇ ਲੋਕਾਂ ਦੀਆਂ। ਬੇਨਤੀ ਆ ਜਿਹੜੇ ਸਾਡੇ ਲੀਡਰ ਨੇ ਵੀ ਇਹ ਕਿਤੇ ਆਪਾਂ ਨਾਅਰੇ ਦੀ ਬੁਲੰਦੀ ਨੂੰ ਖਰਾਬ ਨਾ ਕਰ ਦਈਏ। ਆਓ ਇਕੱਠੇ ਹੋ ਕੇ ਆਪਾਂ ਜਿਹੜਾ ਸਿਸਟਮ ਗੰਧਲਾ ਹੋ ਚੁੱਕਿਆ, ਕਿਉਂਕਿ ਆਪਾਂ ਜੇ ਸਿਸਟਮ ਵਰਗੇ ਹੋ ਗਏ ਤਾਂ ਆਪਾਂ ਵਿਰੋਧੀਆਂ ਨੂੰ ਕਿਹੜੇ ਮੂੰਹ ਨਾਲ ਕਹਾਂਗੇ ਵੀ ਤੁਸੀਂ ਬੇਈਮਾਨ ਹੋ ਜਾਂ ਤੁਸੀਂ ਐਂ ਹੋ, ਤੁਸੀਂ ਘਪਲੇ ਕਰੇ ਨੇ, ਜੇ ਆਪਾਂ ਹੀ ਉਹ ਚੀਜ਼ਾਂ 'ਚ ਪੈ ਗਏ। ਹੁਣ ਮੈਂ ਜ਼ਿਆਦਾਤਰ ਦੇਖਦਾ ਹਰ ਬੰਦਾ ਇਹੀ ਸੋਚਦਾ ਮੈਨੂੰ ਚੇਅਰਮੈਨੀ ਮਿਲ ਜੇ, ਮੈਨੂੰ ਆਹ ਮਿਲ ਜੇ, ਮੈਨੂੰ ਉਹ ਅਹੁਦਾ ਮਿਲ ਜੇ, ਮੈਨੂੰ ਟਿਕਟ ਮਿਲ ਜੇ, ਮੈਨੂੰ ਇਹ ਮਿਲ ਜੇ, ਹੈ ਨਾ, ਮੈਨੂੰ ਕੁਰਸੀ, ਮਤਲਬ ਕੁਰਸੀ ਦਾ ਲਾਲਚ ਹੋ ਗਿਆ ਹਰ ਬੰਦੇ ਨੂੰ। ਆਪਾਂ ਕੁਰਸੀਆਂ ਲਈ ਤਾਂ ਇਹ ਨਹੀਂ ਸੀ, ਆਪਾਂ ਤਾਂ ਸਿਸਟਮ ਚੇਂਜ ਕਰਨ ਆਏ ਸੀ ਵੀ ਸਿਸਟਮ ਬਦਲਣਾ, ਸਿਸਟਮ ਨੂੰ ਸੈੱਟ ਕਰਨਾ, ਸੰਘਰਸ਼ ਕਰਨਾ, ਸੰਘਰਸ਼ ਕਰਨ ਆਏ ਸੀ। ਜੇ ਆਪਾਂ ਸੰਘਰਸ਼ ਨੂੰ ਛੱਡ ਕੇ ਆਪਾਂ ਸਿਰਫ ਕੁਰਸੀਆਂ, ਸੀਟਾਂ ਜਿੱਤਣ ਲਈ ਜਾਂ ਕੁਰਸੀਆਂ ਲਈ, ਇਹ ਤਾਂ ਫਿਰ ਕੋਈ ਗੱਲ ਨਾ ਬਣੀ, ਹੈ ਨਾ। ਆਪਾਂ ਐਡੇ ਮਹਾਨ ਨਾਅਰੇ ਦੀ ਬੁਲੰਦੀ ਨੂੰ ਖਰਾਬ ਕਰ ਰਹੇ ਹਾਂ। ਸਮਝੋ ਅੱਜ ਤੋਂ ਦਸ ਸਾਲ ਬਾਅਦ ਇਹ ਨਾਅਰੇ ਨੂੰ ਜੇ ਆਪਾਂ ਜਮ੍ਹਾਂ ਹੀ ਰੋਲ ਕੇ ਰੱਖਤਾ ਨਾ, ਆਪਾਂ ਨੂੰ ਦੋਸ਼ ਦਿਆ ਕਰਨਗੇ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਸੀਂ ਇਨਕਲਾਬ ਦਾ ਐਡਾ ਮਹਾਨ ਨਾਅਰਾ ਅਕਾਲੀਆਂ ਵਾਂਗ, ਜਿਵੇਂ ਅਕਾਲੀ ਸ਼ਬਦ ਰੋਲਤਾ, ਉਵੇਂ ਇਨਕਲਾਬ ਦਾ ਨਾਅਰਾ ਤੁਸੀਂ ਰੋਲ ਕੇ ਰੱਖਤਾ। ਬੇਨਤੀ ਆ ਜਿਹੜੇ ਵੀ ਚਾਹੁੰਦੇ ਨੇ ਵੀ ਸਿਸਟਮ ਬਦਲਣਾ, ਆਪਾਂ ਇੱਕ ਮੰਚ 'ਤੇ ਇਕੱਠੇ ਹੋਈਏ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਆਪਾਂ ਯਾਰ ਆਪਣੇ ਆਪਣੇ ਲੀਡਰਾਂ ਨੂੰ ਆਪਾਂ ਸਵਾਲ ਕਰੀਏ ਵੀ ਤੁਸੀਂ ਕਰ ਕੀ ਰਹੇ ਹੋ। ਜਿਹੜੀਆਂ ਗੰਦੀਆਂ ਮੱਛੀਆਂ ਨੇ ਪਛਾਣੋ, ਇਹਨਾਂ ਨੂੰ ਸਾਈਡ ਲਾ ਲਾਈਨ ਲਾਓ ਤਾਂ ਜੋ ਅਸੀਂ ਲੋਕਾਂ ਨੂੰ ਜਵਾਬ ਦੇ ਸਕੀਏ। ਕਿਉਂਕਿ ਵਿਚਰਨਾ ਤਾਂ ਗਰਾਊਂਡ 'ਤੇ ਆਪਾਂ ਨੇ ਆ ਨਾ, ਲੋਕਲ ਜਿਹੜੇ ਆਪਾਂ ਗਰਾਊਂਡ 'ਤੇ ਵਿਚਰਨ ਵਾਲੇ ਮੁੰਡੇ ਕੁੜੀਆਂ ਜੋ ਵੀ ਆ ਨਾ, ਸਾਰੇ ਆਪਾਂ ਵਿਚਰਨਾ ਤਾਂ ਲੋਕਾਂ ਨੂੰ ਮੂੰਹ ਤਾਂ ਆਪਾਂ ਨੇ ਦਿਖਾਉਣਾ। ਹੁਣ ਲੰਘਦੇ ਹੋਏ ਸ਼ਰਮ ਨਾਲ ਸਿਰ ਝੁਕ ਜਾਂਦਾ ਯਾਰ ਵੀ ਜੇ ਕੋਈ ਵੀ ਲੀਡਰ, ਕਿਉਂਕਿ ਬਹੁਤ ਨੂੰ ਮੈਂ ਪਰਸਨਲੀ ਜਾਣਦਾ ਯਾਰ ਵੀ ਇਹ ਕੀ ਕਰ ਰਹੇ ਨੇ। ਦੇਖ ਦਿਖਦਾ ਆਪਾਂ ਨੂੰ ਸਾਰਿਆਂ ਨੂੰ ਹੀ ਆ, ਲੋਕ ਵੀ ਦੇਖਦੇ ਨੇ, ਜੇ ਆਪਾਂ ਨੂੰ ਦਿਖਦਾ ਤਾਂ ਲੋਕ ਵੀ ਦੇਖਦੇ ਨੇ, ਪਤਾ ਸਭ ਸਾਰਿਆਂ ਨੂੰ ਆ। ਫਿਰ ਆਪਣੀ ਚੁੱਪੀ ਕਿਉਂ ਆ ਇਹ ਚੀਜ਼ 'ਤੇ ਵੀ ਆਪਾਂ ਚੁੱਪ ਕਿਉਂ ਆ? ਵੀ ਜੇ ਕੋਈ ਗਲਤ ਕਰ ਰਿਹਾ ਆਪਾਂ ਚੁੱਪ ਕਿਉਂ ਆ? ਕਾਹਦੇ ਲਈ ਡਰ, ਕਿਸ ਗੱਲ ਦਾ, ਇਹ ਨਹੀਂ ਸਮਝ ਆ ਰਹੀ। ਜਦੋਂ ਆਪਾਂ ਮਹਿਲਾਂ ਨਾਲ ਟੱਕਰ ਲੈ ਸਕਦੇ ਹਾਂ, ਵੱਡੇ ਵੱਡੇ ਘਰਾਣਿਆਂ ਨਾਲ ਟੱਕਰ ਲੈ ਸਕਦੇ ਹਾਂ, ਫਿਰ ਇਹ ਤਾਂ ਕੋਈ ਚੀਜ਼ਾਂ ਹੀ ਕੁਛ ਨਹੀਂ ਯਾਰ। ਇਸ ਲਈ ਬੇਨਤੀ ਆ ਵੀ ਆਪਾਂ ਜਿਹੜੀਆਂ ਗੰਦੀਆਂ ਮੱਛੀਆਂ ਨੇ ਇਹਨਾਂ ਨੂੰ ਬੰਦੇ ਬਣਾਈਏ, ਆਪਣੀ ਪਾਰਟੀ ਵਿੱਚ ਗੰਦ ਨਾ ਪੈਣ ਦਈਏ। ਇਹ ਆਪਾਂ ਨੂੰ ਲੜਾਈ, ਪਹਿਲਾਂ ਆਪਾਂ ਬਾਹਰਲਿਆਂ ਨਾਲ ਲੜਦੇ ਸੀ, ਅਕਾਲੀਆਂ ਨਾਲ ਲੜਦੇ ਸੀ, ਕਾਂਗਰਸੀਆਂ ਨਾਲ ਲੜਦੇ ਸੀ ਜਾਂ ਹੋਰਾਂ ਨਾਲ ਲੜਦੇ ਸੀ। ਹੁਣ ਆਪਾਂ ਨੂੰ ਇੱਕ ਲੜਾਈ ਆਪਣੇ ਨਾਲ ਆਪਣਿਆਂ ਨਾਲ ਵੀ ਲੜਨੀ ਪੈਣੀ ਹੈ ਵੀ ਯਾਰ ਤੁਸੀਂ ਆਹ ਗੰਦ ਨਾ ਪਾਓ, ਸਾਡੀ ਪਾਰਟੀ ਹੈ, ਸਾਡੀ ਮਾਂ ਪਾਰਟੀ ਹੈ, ਅਸੀਂ ਮਿਹਨਤ ਕਰੀ ਆ, ਮਿਹਨਤ ਕਰਕੇ ਅਸੀਂ ਬਣਾਈ ਆ ਇਹ ਪਾਰਟੀ। ਕੋਈ ਇੱਕ ਦਿਨ ਦੀ ਖੇਡ ਨਹੀਂ ਹੈਗੀ। ਸਾਨੂੰ ਪਤਾ ਇਹ ਪਾਰਟੀ ਲਈ ਕਿਵੇਂ ਕਿਵੇਂ ਕਿਹਨੇ ਕਿਹਨੇ ਕਿਵੇਂ ਕਿਵੇਂ ਸੰਘਰਸ਼ ਕਰਿਆ, ਹੈ ਨਾ। ਚਾਰ ਫੋਟੋਆਂ ਖਿਚਾ ਕੇ ਆਪਾਂ ਲੀਡਰ ਨਹੀਂ ਬਣ ਸਕਦੇ, ਜਾਂ ਆਪਾਂ ਕੁਰਸੀਆਂ 'ਤੇ ਚਾਰ ਫੋਟੋਆਂ ਖਿਚਾ ਕੇ ਆਪਾਂ ਬੈ ਬੈਠਣ ਦੀ ਕਾਹਲ ਕਰਦੇ ਹਾਂ ਜਿਹੜੀ, ਹੈ ਨਾ। ਉਹਨਾਂ ਨੂੰ ਇਹ ਸੰਘਰਸ਼ ਦਾ ਹੀ ਨਹੀਂ ਪਤਾ ਵੀ ਇਹਦੇ ਪਿੱਛੇ ਅਸੀਂ ਕਿਵੇਂ ਮਰੇ ਹਾਂ, ਦਿਨ ਰਾਤ ਕਿਵੇਂ ਘਸਾਈ ਕਰੀ ਹੈ ਨਾ, ਰਾਤਾਂ ਨੂੰ ਅਸੀਂ ਕਿਵੇਂ ਪੋਸਟਰ ਲਾਏ ਆ ਕੰਧਾਂ 'ਤੇ। ਇਸ ਇਹ ਸਾਨੂੰ ਪਤਾ ਜਾਂ ਸਾਡੇ ਵਰਗਿਆਂ ਨੂੰ, ਜਿਹੜੇ ਹੋਰ ਸਾਡੇ ਵੀਰ ਭੈਣ ਨੇ ਉਹਨਾਂ ਨੂੰ ਪਤਾ ਵੀ ਅਸੀਂ ਕਿਵੇਂ ਸੰਘਰਸ਼ ਕਰਿਆ। ਇਸ ਲਈ ਸਾਡੇ ਲੀਡਰਾਂ ਨੂੰ ਵੀ ਬੇਨਤੀ ਆ ਵੀ ਗੰਦੀਆਂ ਮੱਛੀਆਂ ਪਛਾਣੋ, ਨਹੀਂ ਫਿਰ ਲੋਕਾਂ ਨੇ ਤਾਂ ਪਛਾਣ ਲੈਣਾ, ਹੈ ਨਾ। ਜਾਗ ਜੋ, ਨਹੀਂ ਲੋਕਾਂ ਨੇ ਜਗਾ ਦੇਣਾ, ਗੱਲ ਤਾਂ ਇਹੀ ਆ। ਬਾਕੀ ਧੰਨਵਾਦ ਅਤੇ ਸਾਰੇ ਵੀਰਾਂ ਨੂੰ ਬੇਨਤੀ ਆ, ਆਓ ਇਕੱਠੇ ਹੋ ਕੇ ਆਪਾਂ ਇਸ ਮੁੱਦੇ 'ਤੇ ਵੱਧ ਚੜ੍ਹ ਕੇ ਚਰਚਾ ਕਰੀਏ, ਤਾਂ ਜੋ ਗੰਦੀਆਂ ਮੱਛੀਆਂ ਨੂੰ ਆਪਾਂ ਬਾਹਰ ਦਾ ਰਸਤਾ ਦਿਖਾ ਸਕੀਏ ਵੀ ਤੁਸੀਂ ਸਾਈਡ 'ਤੇ ਹੋਵੋ ਭਾਈ, ਇੱਥੇ ਚੰਗੇ ਬੰਦੇ ਖੜ੍ਹਨਗੇ, ਮਾੜੇ ਬੰਦੇ ਨੂੰ ਅਸੀਂ ਖੜ੍ਹਨ ਨਹੀਂ ਦੇਵਾਂਗੇ। ਧੰਨਵਾਦ ਜੀ।